ਸ਼੍ਰੀ ਅਕਾਲ ਸਾਰਿਆਂ ਨੂੰ, welcome to my channel, welcome to my blog. ਸਵੇਰ ਦੇ ਵੱਜ ਚੁੱਕੇ ਨੇ, ਸਵੇਰ ਦੇ ਨਹੀਂ ਵੈਸੇ ਦੁਪਹਿਰ ਦੇ ਵੱਜ ਚੁੱਕੇ ਨੇ, ਬਾਰਾਂ ਵੱਜ ਚੁੱਕੇ ਨੇ ਤੇ ਆਪਾਂ ਚੱਲੇ ਸੀ merriage ਤੇ ਚਾਚੇ ਦੀ ਕੁੜੀ ਦੀ ਚਾਚੇ ਦੀ ਕੁੜੀ ਦਾ ਵਿਆਹ ਆ ਤੇ ਮੈਂ ਤਾਂ ਰੈਡੀ ਹੋ ਗਿਆ ਆ ਤੇ ਬਾਕੀ ਡੈਡੀ ਵੀ ਰੈਡੀ ਆ ਤੇ ਅਮਰਜੀਤ ਉੱਥੇ ਸਰਬਜੀਤ ਹੋਣਾ ਦੇ ਰੈਡੀ ਹੋਣ ਦੀ ਸੀਗੀ। ਉਹਨਾਂ ਸਿਰ ਸੁਰ ਕਰਾਉਣਾ ਸੀ, ਉਹਦਾ ਤਿਆਰ ਤਾਂ ਇੱਥੇ ਹੋ ਕੇ ਗਏ ਸੀਗੇ, ਉਹ ਸਿਰ ਕਰਾਉਣਾ ਸੀ ਤੇ ਉਹ ਸਿਰ ਕਰਾਉਣ ਗਏ ਨੇ ਉੱਥੇ। ਤੇ ਬਾਕੀ ਇਹ ਆ ਕਿ ਮੀਂਹ ਬਹੁਤ ਪੈਣ ਦੇ ਅੱਜ। ਆ ਦੇਖੋ ਮੀਂਹ ਕਿੰਨਾ ਪੈਣ ਦਿਆ ਅੱਜ, ਮੌਸਮ ਠੰਡਾ ਠੰਡਾ ਅੱਜ। ਨਿਆਣੇ ਗਏ ਸਕੂਲੇ, ਉਹਨਾਂ ਦੇ ਪੇਪਰ ਆ ਤੇ ਤਾਂ ਨਹੀਂ ਉਹਨਾਂ ਛੁੱਟੀ ਕਰਾ ਹੋਈ ਤੇ ਉਹਨਾਂ ਨੂੰ ਸਕੂਲੇ ਭੇਜ ਕੇ ਤੇ ਆਪਾਂ ਹੁਣ ਰੈਡੀ ਹੋ ਕੇ ਚੱਲੇ merriage ਤੇ। ਚਲੋ ਮਿਲਦੇ ਆਂ ਗਾਂਹ ਜਾ ਕੇ, ਲੈਂਦੇ ਆਂ ਅਮਰਜੀਤ ਨੂੰ ਨਾਲ। ਤੇ ਡੈਡੀ ਹੁਣੇ ਕਹਿੰਦੇ ਗੱਡੀ ਕੱਢ ਬਾਹਰ, ਗੱਡੀ ਕੱਢਦੇ ਬਾਹਰ। ਮੈਡਮ ਹੁਣ ਲੈ ਲਈਏ ਇੱਥੋਂ ਤੇ ਫੇਰ ਚੱਲਦੇ ਗਾਂਹ। ਹੁਣ ਡੈਡੀ ਹੁਣੇ ਤਾਲੇ ਤੁਲੇ ਲਾਤੇ ਦਾਨ
ਨਹੀਂ, ਖੁੱਲਾ ਰਹਿ ਗਿਆ ਇੱਕ।
ਖੁੱਲਾ ਰਹਿ ਗਿਆ, ਚਲੋ ਰਹਿਣ
ਤਾਲੇ ਤਾਂ ਲਾਏ ਹੀ ਆ। ਇਹਨੂੰ ਯਾਰ ਤੂੰ
ਆ ਗਿਆ ਮੈਡਮ ਹੁਣ।
ਉਹਨੂੰ ਦੱਸ ਥੋੜਾ ਖਿਆਲ ਰੱਖਣਾ ਹੈ।
ਕੋਈ ਨਾ ਰਹਿਣ ਦੋ, ਕੋਈ ਖਿਆਲ ਹੀ ਰੱਖਣਾ ਉਹਨਾਂ ਨੇ, ਪਤਾ ਹੀ ਉਹਨਾਂ ਨੇ ਗਏ।
ਜਿੰਦ ਲਾਤੇ।
ਨਹੀਂ ਛੱਡ
ਚਲੋ ਡੈਡੀ ਜੀ, ਮੀਂਹ ਤਾਂ ਪੈਂਦੇ ਆ ਉੱਥੇ ਜਾ ਕੇ ਭਾਵੇਂ
ਉੱਥੇ ਪੈਲਸ ਸੀ, ਉੱਥੇ ਕਿਹੜੀ।
ਲਓ ਜੀ ਮੈਡਮ ਹੁਣੇ ਵੀ ਆ ਗਏ ਆ ਤੇ
ਠੀਕ ਲੱਗਦੀ ਆ ਸਿਰ।
ਬਹੁਤ ਸੋਹਣਾ। ਤੇ ਇਹ ਕਹੀ ਜਾਂਦੇ ਕਿ ਮੀਂਹ ਪੈਣ ਦਿਆ ਉੱਥੇ, ਡੈਡੀ ਕਹਿੰਦਾ ਉੱਥੇ ਕਿਹੜਾ ਉਹਨਾਂ ਨੇ ਛੰਨ 'ਚ ਮੀਂਹ ਵਿਆਹ ਕਰਨਾ ਆ, ਪੈਲਸ ਹੀ ਆ।
ਚੰਗਾ ਹੋਇਆ ਵੈਲਵਟ ਪਾ ਲਿਆ ਮੈਂ ਤਾਂ ਠੰਡ ਚ ਹੋਣੀ, ਠੰਡ ਠੰਡ ਠਰ ਠਰ ਕਰੀ ਜਾਂਦੀ ਹੈ।
ਲਓ ਜੀ ਆਪਾਂ ਪਹੁੰਚ ਗਏ ਆ ਵਿਆਹ ਤੇ ਡੈਡੀ ਹੁਣੇ ਦੌੜ ਕੇ ਅੰਦਰ ਵੜ ਗਏ, ਮੀਂਹ ਲੱਗਾ ਤੇ ਆਪਾਂ ਹੌਲੀ ਹੌਲੀ ਤੁਰੇ ਆ।
ਹੌਲੀ ਹੌਲੀ।
ਅਜੇ ਤੱਕ ਆਪਣਾ ਕਾਰਡ ਨਹੀਂ ਦੇਖਿਆ ਸੀਗਾ, ਅਜੇ ਕਨਫਰਮ ਨਹੀਂ ਹੈਗਾ ਵਿਆਹ ਇਹੀ ਹੈ ਕਿ ਹੋਰ ਕੋਈ, ਬਾਅਦ ਚ ਪਤਾ ਲੱਗਿਆ ਕਿ ਵਿਆਹ ਹੋਰ ਕੋਈ।
ਨਹੀਂ, ਇਹੀ ਆ। ਮੈਂ
ਇਹਨਾਂ ਮੈਡਮ ਹੁਣਾਂ ਨੇ ਦੇਖਿਆ ਵਿਆਹ ਇੱਥੇ ਹੈਗਾ।
ਕਾਰਡ ਤਾਂ ਫਿਰ ਤੇ ਯਕੀਨ ਨਹੀਂ ਹੈਗਾ ਤੁਹਾਨੂੰ।
ਨਹੀਂ ਯਕੀਨ ਤਾਂ ਹੈਗਾ ਪਰ ਚਲੋ ਦੇਖਦੇ ਹਾਂ। ਮੀਂਹ ਵੀ ਪੈ ਗਿਆ, ਮੀਂਹ ਨੇ ਬੜਾ ਵਿਆਹ ਖਰਾਬ ਕਰਤਾ ਨਾ ਸਾਰਾ। ਅੰਦਰ ਜਾ ਕੇ ਦੇਖਦੇ ਹਾਂ ਹੁਣ। ਮੈਨੂੰ ਤਾਂ ਪਤਾ ਵੀ ਨਹੀਂ, ਮਾੜੇ ਛੋਟੇ ਛੋਟੇ ਹੁੰਦੇ ਦੇਖੇ ਸਾਰੇ ਜਣੇ, ਮੈਨੂੰ ਪਤਾ ਵੀ ਨਹੀਂ ਕਿਹੜਾ ਕੌਣ ਆ ਕਿ ਕੌਣ ਆ।
ਹਾਂ, ਸੋਹਣੀ ਆ ਕੁੜੀ ਦਾ ਕਾਫੀ ਜ਼ਿਆਦਾ।
ਹੈਂ ਆਪਾਂ ਲੈਣ ਦੇ ਪਕੌੜੇ ਤੇ ਇੱਧਰ ਮੈਡਮ ਨੇ ਡੈਡੀ ਹੋਣੇ ਵੀ। ਇਹ ਸਾਨੂੰ ਇਕੱਲੇ ਬਾਹਰ ਛੱਡ ਕੇ ਦੌੜ ਆਏ ਆ, ਆਪਾਂ ਬਾਹਰ ਲੱਭਦੇ ਫਿਰੀਏ ਕਿੱਧਰ ਗਏ ਮੀਂਹ 'ਚ।
ਆ ਪਹਿਲੇ ਤੂੰ ਕਹਿੰਦੇ ਦੇਖੋ ਅੰਦਰ ਕਿੱਥੇ ਕਿਹਦੀ ਬਰਾਤ ਆ।
ਮੈਨੂੰ ਤਾਂ ਪਤਾ ਹੀ ਸੀਗਾ ਇਹ
ਇਹਨੇ ਵੀ
ਆ ਲੈ ਲੈਣਾ ਸੀ ਕੋਲਡ ਡਰਿੰਕ।
ਪਕੌੜੇ ਇਹਨਾਂ ਨੇ ਖਾ ਲਏ ਹੁਣ ਤੇ ਬਸ ਹੁਣ ਗਾਂਹ ਕੀ ਤਿਆਰੀ, ਕੁਛ ਖਾਣ ਦੀ ਤਿਆਰੀ ਹੈਗੀ ਗਾਂਹ ਕੋਈ?
ਹੈਂ? ਹਾਂ ਤਾਂ
ਕੁਛ ਨਹੀਂ। ਮੀਂਹ ਨੇ ਵਿਆਹ ਖਰਾਬ ਕਰਤਾ ਥੋੜਾ, ਸਾਰਾ ਇੰਤਜ਼ਾਮ ਅੰਦਰ ਕਰਨਾ ਪਿਆ ਉਹਨਾਂ ਨੂੰ। ਬਾਕੀ ਚਲੋ ਫੇਰ ਵੀ ਠੀਕ ਆ ਨਾ, ਵਧੀਆ ਆ। ਤੇ ਅੱਜ ਪਰ ਆਪਾਂ ਉਹੀ ਗੱਲ ਕਰਦੇ ਸੀ, ਅੱਜ ਕੱਲ੍ਹ ਨਾ ਉਹ ਜਿਹੜੇ ਆਰਕੈਸਟਰਾ ਵਾਲੇ ਆਉਂਦੇ ਆ, ਉਹਨਾਂ ਦਾ ਰਿਵਾਜ ਖਤਮ ਹੋ ਗਿਆ ਨਾ ਹੁਣ। ਹੁਣ ਜਿੰਨੇ ਵਿਆਹ ਆਪਾਂ ਦੇਖੇ ਆ ਸਾਰੇ ਇਦਾਂ ਹੀ, ਮਤਲਬ ਕਿ ਡੀਜੇ ਲੱਗਦਾ ਸਿਰਫ ਇਕੱਲਾ, ਮਿਊਜ਼ਿਕ ਵਗੈਰਾ ਹੁੰਦਾ ਮੱਠਾ ਮੱਠਾ ਨਾ, ਆਰਕੈਸਟਰਾ ਵਾਲਾ ਕੰਮ ਖਤਮ ਹੋ ਗਿਆ।
ਕਾਫੀ ਚਿਰ, ਕਾਫੀ ਬੜਾ ਚੱਲਿਆ ਉਹ ਵੀ ਕੰਮ।
ਹਾਂ, ਹੁਣ ਕਸਟਮਰ ਮਤਲਬ ਲੋਕੀ ਜ਼ਿਆਦਾਤਰ ਸਿੰਗਰ ਹੁੰਦੇ ਆ ਜਾਂ ਫਿਰ ਇਦਾਂ ਕਰ ਲੈਂਦੇ ਆ ਨਾ, ਸਕਰੀਨਾਂ ਸਕਰੂਨਾਂ ਲਵਾ ਲੈਂਦੇ ਆ ਨਾ।
ਮੈਂ ਤੇਰੇ ਤੈਨੂੰ ਦੇਖ ਲਾ ਦੂਜੀ ਲਾ
ਤੇ ਇੱਧਰ ਕਾਫੀ ਚੱਲਦੀ ਆ,
ਮੈਂ ਕਿ ਲਾਮਾ ਚੱਲ
ਲਾਵਾਂ ਚੱਲ ਗਿਆ ਉਹ ਤਾਂ।
ਮੈਂ ਚੱਲ ਗਿਆ।
ਕਹਿੰਦਾ ਇੱਥੇ ਪਤਾ ਨਹੀਂ ਲਾਈਟ ਦਾ ਕੋਈ ਚੱਕਰ, ਹਨੇਰਾ ਜਿਹਾ ਲੱਗਦਾ, ਤੇ ਟਿੱਕੀਆਂ ਖਾਣ ਆਈ ਹੁਣ ਇਹ ਲਾਈਨ 'ਚ ਲੱਗਦੇ ਹੋਏ।
ਕੀ ਖਾਣਾ?
ਹੈਂ, ਆਹੋ ਟਿੱਕੀ ਖਾ ਲਾਂਗੇ।
ਟਿੱਕੀ ਖਾਣੀ ਤੁਸੀਂ?
ਸਭ ਤੋਂ ਲਾਸਟ 'ਚ ਆ ਕੇ ਪਹਿਲਾਂ ਲੈ ਲਈਏ ਨਾ, ਬੜੀ ਕਰੋ ਚਮਚ ਲੈ ਲਈ।
ਉਹ ਵਿਚਾਰਾ ਕਹਿੰਦਾ ਹੁਣ ਘਰੇ ਭੈਣ।
ਹੁਣ ਜਨਾਨੀਆਂ ਦੀ ਫੇਵਰੇਟ ਚੀਜ਼ ਗੋਲ ਗੱਪੇ, ਉਹਨਾਂ ਨੇ ਗੋਲ ਗੱਪੇ ਖਾਣਗੇ ਹੁਣ। ਇੰਨਾ ਟਾਈਮ ਥੋੜ੍ਹਾ ਲੱਗਦਾ ਗੋਲ ਗੱਪੇ ਖਾਣ ਨੂੰ, ਮਿੰਟੋ ਮਿੰਟ ਖਾਈਦਾ ਹੁੰਦਾ। ਗੋਲ ਗੱਪੇ ਇਹਨਾਂ ਨੂੰ ਸਾਫ਼ ਕਰੀਏ। ਅੱਛਾ ਪਹਿਲਾਂ ਸਟਾਲ ਕਹਿੰਦੇ ਖਾਣਾ ਅੱਜ ਮੈਂ, ਕੱਲੀ ਕੱਲੀ ਚੀਜ਼ ਖਾਣੀ ਹੈ। ਨੂਡਲ ਦੁਆਲੇ ਹੋ ਗਈ ਹੁਣ, ਇਹ ਨਹੀਂ ਹਟਦੀ ਵੀਰੋ ਅੱਜ। ਆ ਗਏ ਉੱਠ ਕੇ ਉੱਥੋਂ ਇਹ ਹੁਣ ਚਾਚੇ ਹੁਣ ਲੱਗ ਗਏ।
ਖਾ ਪੀ ਲਿਆ।
ਆਹੋ
ਮੈਨੂੰ ਤਿੰਨ ਕੁ ਵਜੇ ਛੱਡ ਆਈ।
ਕਿ ਆਪਾਂ ਵੀ ਚਲੀ ਜਾਣਾ।
ਆ ਨਿਆਣਿਆਂ ਨਿਆਣੇ।
ਆਹੋ।
ਨਿਆਣਿਆਂ ਨੇ ਆ ਜਾਣਾ, ਆਪਾਂ ਚੱਲ ਜਾਣਾ। ਦੋ ਵਜੇ ਤੱਕ ਚੱਲ ਜਾਣਾ, ਇੱਕ ਵਜੇ।
ਬੁਲਾਉਂਦੀ ਆ।
ਕੱਟ ਕਰਕੇ ਦੁਬਾਰਾ ਭਰ ਲਾ।
ਹਾਂਜੀ ਜੀ, ਅਸੀਂ ਖਾ ਲਿਆ ਹੈਗਾ ਵਿਆਹ, ਤਾਂ ਡੈਡ ਜੀ ਬਹਿ ਗਏ ਪਿੱਛੇ ਤਾਂ ਮੇਰੀ ਸੀਟ ਹੋ ਗਈ ਚੇਂਜ, ਅੱਗੇ ਆ ਗਈ ਆ। ਤੇ ਬਾਕੀ ਅਸੀਂ ਵਿਆਹ ਖਾਧਾ, ਬੜਾ ਆਨੰਦ ਆਇਆ, ਬੜਾ ਇੰਜੋਏ ਕੀਤਾ ਸੀ, ਖਾ ਪੀ ਲਿਆ। ਤਾਂ ਰੋਟੀ ਨਹੀਂ ਅਸੀਂ ਖਾਧੀ ਹੈਗੀ ਕਿਉਂਕਿ ਸਾਡਾ ਬਾਕੀ ਚੀਜ਼ਾਂ ਨਾਲ ਹੀ ਢਿੱਡ ਜਿਹੜਾ ਉਹ ਭਰ ਗਿਆ।
ਸਾਡਾ ਵਰਤ ਸੇ।
ਡੈਡ ਸਾਡੇ ਤਾਂ ਵਰਤ ਸੀ ਚਾਲੀ ਦਿਨ ਦਾ, ਤੇ ਸਾਡੇ ਜਿਹੜੇ ਮਹਾਰਾਜ ਹੋਣੀ ਆ ਉਹ ਆਉਣ ਵਾਲੇ ਹੀ ਆ, ਤਾਂ ਅਸੀਂ ਉਹਨਾਂ ਤੋਂ ਪਹਿਲਾਂ ਪਹਿਲਾਂ ਜਾਈਏ ਘਰੇ, ਜਿਹੜਾ ਉਹਨਾਂ ਨੂੰ ਪਤਾ ਨਾ ਲੱਗੇ ਕਿ ਅਸੀਂ ਵਿਆਹ ਖਾ ਕੇ ਆਏ ਆ। ਆਪਾਂ ਕਿਹਾ ਪਹਿਲਾਂ ਚੱਲੀਏ, ਹੁਣ ਅੱਧਾ ਘੰਟਾ ਰਹਿ ਗਿਆ ਉਹਨਾਂ ਦੇ ਆਉਣ ਨੂੰ, ਤਾਂ ਅਸੀਂ ਉਹ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣਾ ਹੈਗਾ, ਤਾਂ ਚੇਂਜ ਕੱਪੜੇ ਕਰ ਲੈਣੇ ਹੈਗੇ ਆ। ਚਲੋ ਹੁਣ ਤੁਹਾਨੂੰ ਅਸੀਂ ਮਿਲਾਂਗੇ ਘਰੇ।
ਉਹ ਸਾਹਮਣੇ ਦੇਖੋ ਪਹਾੜ ਕਿੱਦਾਂ ਦਿਸਣ ਦੇ ਨਾ। ਅੱਜ ਮੀਂਹ ਪੈ ਗਿਆ ਤੇ ਸਾਫ਼ ਹੋ ਗਿਆ ਪਿਛਲਾ ਏਰੀਆ ਸਾਰਾ। ਕਦੀ ਕਦੇ ਤਾਂ ਇੱਥੋਂ ਪਿੱਛੇ ਬਰਫ਼ ਵਾਲੇ ਪਹਾੜ ਵੀ ਦਿਖਦੇ ਹੁੰਦੇ ਇੱਥੋਂ।
ਕਿੰਨਾ ਸੋਹਣਾ ਲੱਗਦਾ,
ਇਹ ਤਾਂ ਵੈਸੇ ਲਾਗੇ ਹੀ ਆ।
ਕਿੰਨੇ ਸੋਹਣੇ ਲੱਗਦੇ ਆ।
ਆ ਸਾਡੀਆਂ ਦੁਬਈ ਸੀ ਉੱਥੇ ਪਿੱਛੇ ਨਾ ਆ ਸਾਡੀਆਂ ਵੋਟਰ ਆਈਡੀਆਂ ਆਈਆਂ ਸੀਗੀਆਂ ਤੇ ਇਹ ਬਣਾਉਣੀਆਂ ਦਿੱਤੀਆਂ ਸੀ, ਚਲੋ ਆ ਗਈਆਂ ਹੁਣ। ਦੇਖਦੇ ਇਹਨਾਂ ਨੂੰ ਵੀ। ਕਹਿਣ ਲੱਗ ਪਈ ਜਿਹੜਾ ਫੋਟੋ ਖਿੱਚ ਕੇ ਗਿਆ ਸੀ ਉਹਨੂੰ, ਕਹਿੰਦੀ ਆ ਤੇ ਮੇਰਾ ਕੀ ਬਣਾਤਾ ਫੋਟੋ ਦਾ ਬੀਬੀ।
ਹਾਏ ਬੀਬੀ ਦਾ ਬਣਾ ਦਿੱਤਾ ਤਾਂ ਇਹ ਤਾਂ ਛੱਡੋ, ਮੈਨੂੰ ਉਦੋਂ ਮੈਂ ਤਿਆਰ ਹੋਈ ਨਾ ਲੈਣ ਨਾ ਦੇਣਾ, ਉਹਦੇ ਫੋਨ ਚੋਂ ਕੈਮਰੇ ਆਪਣੇ ਮੋਬਾਈਲ 'ਚ ਖਿੱਚ ਕੇ ਅੰਕਲ ਲੈ ਗਏ। ਤਾਂ ਆਹ ਦੇਖ ਲਓ ਫੋਟੋ ਲਾ ਕੇ।
ਚੜੇਲ ਦੀ ਗੁੱਤ, ਚੜੇਲ ਦੀ ਗੁੱਤ ਮੂਹਰੇ ਆ ਗਈ।
ਆਹ ਦੱਸੋ, ਆਹ ਗੁੱਤ ਰੁਮਾਲ ਆਹੀ ਰੁਮਾਲ ਨਹੀਂ, ਉਹ ਨੀਲਾ ਰੁਮਾਲ ਆ, ਉਹਦੀ ਬਸ ਐਂ ਚੁੰਡੀ ਜਿਹੀ ਮੂੰਹ ਨੂੰ ਕਰ ਦਿੱਤੀ।
ਹਾਂਜੀ, ਪਰਨਾ ਮੇਰਾ ਟੁੱਟ ਗਿਆ ਕਿਉਂਕਿ ਆਪਾਂ ਮੈਂ ਸੌਂ ਗਿਆ ਸੀਗਾ ਤੇ ਮੈਡਮ ਹੁਣ ਲੱਗੇ ਸੀ ਕੰਮ, ਤੇ ਉਹ ਆ ਕੇ ਨਾ ਥੋੜ੍ਹਾ ਥੱਕ ਜਿਹਾ ਹੋਇਆ, ਨਾਲੇ ਭਾਰਾ ਖਾ ਲਿਆ ਉੱਥੇ ਤੇ ਭੁੱਕੀ ਚੜ੍ਹ ਗਈ, ਨੀਂਦ ਆ ਗਈ। ਤੇ ਸੱਤ ਵੱਜ ਗਏ, ਨਿਆਣੇ ਸਾਡੇ ਗਏ ਟਿਊਸ਼ਨ ਤੇ।
ਤੇ ਉਹ ਫਿਲਟਰ ਵਾਲੇ ਦਾ ਫੋਨ ਆਇਆ ਸੀ, ਕਿਉਂਕਿ ਜਿਹੜੀ ਫਿਲਟਰ ਦੀ ਇੰਸਟਾਲੇਸ਼ਨ ਸੀ ਨਾ, ਉਹ ਤਾਂ ਕੰਪਨੀ ਵੱਲੋਂ ਹੋਣੀ ਸੀਗੀ, ਤੇ ਉਹਨੂੰ ਮੈਨੂੰ ਲੱਗਾ ਕਿ ਉਹਨਾਂ ਨੇ ਟਾਈਮ ਲਾਉਣਾ ਆ, ਕਿਉਂਕਿ ਪਹਿਲਾਂ ਵੀ ਸਾਡੇ ਨਾਲ ਇਹ ਹੋ ਚੁੱਕਿਆ ਸੀ, ਹਫ਼ਤਾ ਇੱਦਾਂ ਹੀ ਚੀਜ਼ ਪਈ ਰਹੀ ਸੀ ਅਤੇ ਆਇਆ ਨਹੀਂ ਸੀ ਕੋਈ ਵੀ। ਅਤੇ ਇਸ ਕਰਕੇ ਇਸ ਵਾਰ ਤਾਂ ਚਲੋ ਅਪਗ੍ਰੇਡ ਹੋ ਗਏ ਥੋੜ੍ਹਾ, ਉਹ ਆ ਗਏ ਸੀਗੇ ਫਿਲਟਰ ਲਾਉਣ ਨਾ ਹੁਣ। ਅਤੇ ਉਹ ਫਿਲਟਰ ਮੈਂ ਲਵਾ ਲਿਆ ਸੀ ਕੱਲ੍ਹ, ਅਤੇ ਚੱਕਰ ਇਹ ਪਿਆ ਕਿ ਹੁਣ ਚਲੋ ਉਹ ਵੀ ਰੱਬ ਵੱਲੋਂ ਹੋਇਆ ਕਿ ਮੈਂ ਉਹਨੂੰ ਜਿਹੜਾ ਹੁਣ ਜਿਹੜਾ ਇੰਸਟਾਲੇਸ਼ਨ ਕਰਨਾ ਆਉਣਾ ਸੀ ਕੰਪਨੀ ਵਾਲਿਆਂ ਨੇ, ਅਤੇ ਉਹ ਕਹਿੰਦੇ ਕਿ ਭਾਈ ਤੁਹਾਡੀ ਇੰਸਟਾਲੇਸ਼ਨ ਹੋਣੀ। ਮੈਂ ਉਹਨਾਂ ਨੂੰ ਸੱਦ ਲਿਆ, ਮੈਂ ਕਿਹਾ ਆ ਤੁਸੀਂ, ਚਲੋ ਕੋਈ ਨਹੀਂ ਡੈਮੋ ਦੇ ਦਿਓ ਆ ਕੇ, ਕਿ ਜੋ ਵੀ ਇੱਥੇ ਫੰਕਸ਼ਨ ਹੈਗੇ ਸਾਨੂੰ ਮਾੜੇ ਮੋਟੇ ਸਮਝਾ ਦਿਓ ਆ ਕੇ ਨਾ। ਉਹਨਾਂ ਨੇ ਆ ਕੇ ਜਦੋਂ ਫਿਲਟਰ ਦੇਖਿਆ ਤਾਂ ਫਿਲਟਰ ਦੇਖਿਆ ਤਾਂ ਫਿਲਟਰ ਦਾ ਟੀ ਡੀ ਐਸ ਗਲਤ ਦੱਸਣ ਦਿਆ ਸੀਗਾ। ਉਹ ਜਿਹੜਾ ਬੰਦਾ ਪਹਿਲਾਂ ਫਿਲਟਰ ਲਾ ਗਿਆ ਸੀਗਾ, ਉਹ ਪੈਪਾਂ ਪੁੱਠੀਆਂ ਸਿੱਧੀਆਂ ਪਾ ਗਿਆ, ਅਤੇ ਫਿਲਟਰ ਸਾਡਾ ਜਿਹੜਾ ਨਵਾਂ ਸੀਗਾ ਉਹ ਬਚ ਗਿਆ। ਉਹ ਕਹਿੰਦਾ ਭਾਜੀ ਤੁਹਾਡੀ ਗਰੰਟੀ ਵਾਰੰਟੀ ਖਤਮ ਹੋ ਜਾਣੀ ਸੀ, ਬਾਈ ਚਾਂਸ ਜੇ ਪੈਪਾ ਉਹ ਹੋਰ ਕੋਈ ਛੇੜਖਾਨੀ ਕਰਦਾ ਨਾ ਤਾਂ ਫਿਰ ਗਰੰਟੀ ਵਾਰੰਟੀ ਖਤਮ ਹੋ ਜਾਣੀ ਸੀ। ਅਤੇ ਭਰਾ ਜਿਹੜਾ ਜੇ ਤੂੰ ਬਲੌਗ ਦੇਖਦਾ ਨਾ ਇਹ, ਜੇ ਤੇ ਕੰਮ ਕੋਈ ਆਉਂਦਾ ਤਾਂ ਕਰਿਓ ਕਰੋ, ਨਹੀਂ ਤਾਂ ਰਹਿਣ ਦਿਆ ਕਰੋ ਯਾਰ।
ਹਾਂ ਬਿਲਕੁਲ, ਪੈਸਿਆਂ ਦੇ ਲਈ ਹੈ ਨਾ ਕਿਸੇ ਦਾ ਨੁਕਸਾਨ ਨਾ ਕਰੋ।
ਸਹੀ ਗੱਲ ਆ ਨਾ, ਕੋਈ ਚੀਜ਼ ਮਹਿੰਗੀ ਲਈ, ਚੀਜ਼ ਮਹਿੰਗੀ ਲਈ ਆ ਆਪਾਂ ਅਤੇ ਕਿਸੇ ਦੇ ਪੈਸਿਆਂ ਪਿੱਛੇ ਤਿੰਨ ਸੌ ਰੁਪਏ ਪਿੱਛੇ ਸੀ ਸਾਡੀ ਹੱਥ ਤੀਹ ਪੈਂਤੀ ਹਜ਼ਾਰ ਵਾਲੀ ਚੀਜ਼ ਖਰਾਬ ਕਰ ਜਾਣੀ ਸੀ ਸਾਡੀ ਹੈ ਨਾ, ਜਿਹੜੀ ਲਵਾਈ ਨਵੀਂ ਆਪਾਂ ਹੁਣ।
ਉਹੀ ਤਾਂ ਗੱਲ ਹੈਗੀ ਆ।
ਅਤੇ ਉਹ ਸ਼ੁਕਰ ਕਰੋ ਰੱਬ ਵੱਲੋਂ ਉਹ ਦਿਮਾਗ 'ਚ ਆ ਗਿਆ, ਕੈਂਸਲ ਨਹੀਂ ਕਰਤੀ ਮੈਂ ਰਿਕੁਐਸਟ ਉਹਨਾਂ ਦੀ ਕਿ ਵੀ ਨਾ ਆਇਓ, ਕਿ ਇੰਸਟਾਲੇਸ਼ਨ ਕਰਤਾ, ਨਹੀਂ ਸਾਡਾ ਫਿਲਟਰ ਗਿਆ ਸੀ ਹਫ਼ਤੇ ਤੱਕ ਇਹ, ਕਿਉਂਕਿ ਉਹ T D S T D S ਗਲਤ ਦੱਸ ਕੇ ਗਿਆ।
ਤੁਸੀਂ ਕਿਤੇ ਕੈਂਸਲ ਨਹੀਂ ਕਰ ਦਿੱਤੀ? ਹਾਂ, ਤਾਂ ਉਦੋਂ T D S ਗਲਤ ਹਨਾ।
ਕਿਉਂਕਿ ਹੁਣ ਜਿਹੜੇ ਹੁਣ ਦੇ ਜਿਹੜੇ ਫਿਲਟਰ ਆਉਂਦੇ ਉਹਨਾਂ 'ਚ ਕਹਿੰਦੇ ਟੀ ਡੀ ਐਸ ਸੌ ਡੇਢ ਸੌ ਇੰਨੇ ਕੁ ਦੇ ਵਿੱਚ ਵਿੱਚ ਰਹਿਣਾ ਚਾਹੀਦਾ, ਸੌ ਡੇਢ ਸੌ ਦੇ ਵਿੱਚ ਵਿੱਚ, ਕਿਉਂਕਿ ਉਹਦੇ ਵਿੱਚ ਮਿਨਰਲਸ ਨਾ ਖਤਮ ਹੋਣ ਨਾ। ਅਤੇ ਉਹ ਜਿਹੜਾ ਸਾਡੇ ਕੋਲ ਆਇਆ ਸੀ ਉਹ ਕਹਿੰਦਾ ਭਾਜੀ ਪੰਜਾਹ ਤੋਂ ਥੱਲੇ ਰਹਿਣਾ ਚਾਹੀਦਾ ਹੈ।
ਹੂੰ। ਹਾਂ,
ਚਲੋ ਬਾਕੀ ਬਚਾਅ ਹੀ ਹੋ ਗਿਆ ਚਲੋ। ਅਤੇ ਬਾਕੀ ਹੁਣ ਇਹੀ ਆ, ਸਿੱਖਿਆ ਤੋਂ ਇਹੀ ਮਿਲਦੀ ਆ ਕਿ ਜਿਹੜਾ ਵੀ ਕੋਈ ਕੰਮ ਕਰਨਾ ਸੋਚ ਸਮਝ ਕੇ ਕਰੋ।
ਵਧੀਆ ਹੋ ਗਿਆ ਚਲੋ।
ਮੈਂ ਜਿਹੜੀ ਗਲਤੀ ਕੀਤੀ ਤੁਸੀਂ ਨਾ ਕਰਿਓ, ਹੈ ਨਾ। ਅਤੇ ਮੈਂ ਕਾਹਲੀ ਕਾਹਲੀ ਵਿੱਚ ਕੰਮ ਕਰਤੀ ਗਲਤੀ, ਕਿਉਂਕਿ ਮੈਨੂੰ ਜ਼ਿਆਦਾ ਇਹ ਸੀਗਾ ਮੋਟਰ ਦਾ ਪਾਣੀ ਵੀ ਸਵਾਦ ਲੱਗਣ ਦਿਆ ਸੀ, ਮੇਰਾ ਪੇਟ ਵੀ ਖਰਾਬ ਹੋਣ ਦਿਆ ਸੀਗਾ, ਅਤੇ ਇਸੇ ਚੱਕਰ 'ਚ ਮੈਂ ਗਲਤੀ ਕਰ ਗਿਆ ਥੋੜ੍ਹੀ।
ਹੂੰ।
ਚਲੋ ਫਿਰ ਵੀ ਬਚਾਅ ਹੋ ਗਿਆ, ਰੱਬ ਰੱਖਣ ਵਾਲਾ ਆ। ਅਤੇ ਬਾਕੀ ਨਿਆਣੇ ਸਾਡੇ ਟਿਊਸ਼ਨ 'ਤੇ ਗਏ ਆ, ਅਤੇ ਆਪਾਂ ਬਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ ਅੱਜ।
ਆਉਣ ਵਾਲਾ ਹੀ ਹੈ।
ਅਤੇ ਜੇ ਤੁਹਾਨੂੰ ਸਾਡਾ ਇਹ ਬਲੌਗ ਚੰਗਾ ਲੱਗਾ ਤੇ like, ਸ਼ੇਅਰ ਅਤੇ ਸ਼ੱਕਰਪਾਰਾ ਜ਼ਰੂਰ ਕਰਨਾ ਹੈ, ਅਤੇ ਕਮੈਂਟ ਵੀ ਜ਼ਰੂਰ ਕਰਨਾ ਹੈ, ਅਤੇ ਜ਼ਰੂਰ ਕਰਿਓ ਕਰੋ।
ਹਾਂ, ਕਮੈਂਟ ਕਰਕੇ ਦੱਸਿਆ ਕਰੋ ਸਾਨੂੰ ਵੀ ਕਿਹੋ ਜਿਹਾ ਤੁਹਾਨੂੰ ਲੱਗਦਾ ਵਲੌਗ।
ਜੇ ਬਲੌਗ ਤੁਸੀਂ ਦੇਖਦੇ ਹੋ ਤੇ subscribe ਜ਼ਰੂਰ ਕਰਿਓ ਕਰੋ, ਬੈਲ ਆਈਕਨ ਜ਼ਰੂਰ ਦਬਾ ਕੇ ਜਾਇਆ ਕਰੋ, ਠੀਕ ਆ। ਜੇ ਨੋਟੀਫਿਕੇਸ਼ਨ ਆਊ ਕਰੂਗਾ, ਜਦੋਂ ਸਾਡਾ ਬਲੌਗ ਤੁਹਾਨੂੰ ਸ਼ੋਅ ਹੋਊਗਾ ਉਦੋਂ ਸ਼ੋਅ ਹੋਊਗਾ ਜਦੋਂ ਨੋਟੀਫਿਕੇਸ਼ਨ ਆਏਗਾ। ਇਸ ਕਰਕੇ ਸ਼ੱਕਰਪਾਰਾ ਜ਼ਰੂਰ ਕਰਨਾ ਹੈ, ਬੈਲ ਆਈਕਨ ਜ਼ਰੂਰ ਦਬਾਉਣਾ ਹੈ। ਬਾਏ ਬਾਏ, ਸਤਿ ਸ੍ਰੀ ਅਕਾਲ, ਕੱਲ੍ਹ ਨੂੰ ਮਿਲਦੇ ਹਾਂ।